ਤਿੱਖੇ ਕਰਨ ਗੰਡਾਸੇ ਜੱਟਾ ਤੈਨੂੰ ਵੱਢਣ ਨੂੰ, ਵੇ ਬਿਲਡਿੰਗ ਲਾਦੀ ਤੇਰੀ ਫਿਰਦੇ ਕੰਡਾ ਕੱਢਣ ਨੂੰ। ਨਾ ਹੋ ਜੇ ਕੋਈ ਹੈ ਪਰ ਧੱਕ ਧੱਕ ਦਿਲ ਦੀਆਂ ਧੜਕੇ ਵੇ, ਆਸਾ ਪਾਸਾ ਕਰ ਲੈ ਤੂੰ ਕੀ ਲੈਣਾ ਲੜਕੇ ਵੇ। ਮੈਂ ਤਾਂ ਆਖਾਂ ਇਹੀ ਮਰਜ਼ੀ ਬਾਕੀ ਤੇਰੀ ਵੇ।
ਹਟ ਹਟ ਹਟ।
ਮੈਂ ਤਾਂ ਆਖਾਂ ਇਹੀ ਮਰਜ਼ੀ ਬਾਕੀ ਤੇਰੀ ਵੇ। ਪਰ ਬੜਿਆਂ ਨੂੰ ਹੁਣ ਰਲ ਕੇ ਮਿੱਤਰਾ ਥਾਪੀ ਤੇਰੀ ਵੇ। ਆ ਕਈਆਂ ਨੂੰ ਹੁਣ ਰਲ ਕੇ ਮਿੱਤਰਾ ਥਾਪੀ ਤੇਰੀ ਵੇ। ਆ ਬੜਿਆਂ ਨੂੰ ਹੁਣ ਰਲ ਕੇ ਮਿੱਤਰਾ ਥਾਪੀ ਤੇਰੀ ਵੇ।
ਜੇ ਡਰ ਕੇ ਅੰਦਰ ਬਹਿ ਗਿਆ ਜੱਟੀਏ ਦੱਸ ਕੀ ਜਿਉਣਾ ਨੀ, ਜੱਟ ਲਾਈਟ ਤੋਂ ਭੈੜਾ ਸੌਖਾ ਹੱਥ ਨਾ ਪੈਣਾ ਨੀ। ਉਹ ਲੱਗੇ ਪਲਸਤਰ ਸਮਝੀ ਜਿੱਦਣ ਜੁੜ ਗਏ ਹੱਥ ਕੁੜੇ, ਮਾਂਜ ਮਾਂਜ ਕੇ ਧਰ ਦੂੰ ਸਾਲੇ ਕੋਲੀ ਚੱਟ ਕੁੜੇ। ਉਹ ਮਾਂਜ ਮਾਂਜ ਕੇ ਧਰ ਦੂੰ ਸਾਲੇ ਕੋਲੀ ਚੱਟ ਕੁੜੇ। ਉਹ ਲੰਡੀ ਬੁੱਚੀ ਜੱਟੀਏ ਮੁੜ ਕੇ ਨਾਲ ਨਾ ਖਹਿਣੀ ਆ। ਪੱਟ ਤੇ ਥਾਪੀ, ਓ ਪੱਟ ਤੇ ਥਾਪੀ ਵੱਜਦੀ ਆਈ ਵੱਜਦੀ ਰਹਿਣੀ ਆ। ਓ ਪੱਟ ਤੇ ਥਾਪੀ ਵੱਜਦੀ ਆਈ, ਓ ਪੱਟ ਤੇ ਥਾਪੀ ਵੱਜਦੀ ਆਈ ਵੱਜਦੀ ਰਹਿਣੀ ਆ। ਬਹੁਤ ਸਾਰਾ ਇਨਾਮ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ ਉਹਨਾਂ ਵੱਲੋਂ ਆਇਆ ਹੈ, ਸਾਡੇ ਦੇਵ ਮਾਨ ਜੀ ਵੱਲੋਂ ਆਇਆ ਹੈ। ਦੋ ਐਮਐਲਏ ਭਰਾ ਬੈਠੇ ਨੇ, ਇਹ ਬਾਬਾ ਜੀ ਦੀ ਕਮਾਈ ਹੈ ਸਵਰਗੀ ਅਮਰ ਸਿੰਘ ਚਮਕੀਲਾ ਜੀ ਦੀ। ਸਾਡੇ ਭੈਣ ਜੀ ਰੋਜੀ ਬਹੁਤ ਸਾਰਾ ਮਾਣ ਕਰਦੇ ਨੇ। ਐਮਐਲਏ ਸਾਹਿਬ ਧੰਨਵਾਦ। ਆ ਜਿਹੜਾ ਬੰਦਾ ਹੁਣੇ ਮਾਣ ਕਰਕੇ ਗਿਆ ਹੈ, ਇੱਕ ਆ ਆ ਗਿਆ ਸ਼ਿੰਦਾ, ਇੱਕ ਉਹ ਖੜਾ ਹੈ। ਇਹ ਚਮਕੀਲਾ ਸਾਹਿਬ ਦੇ ਇੰਨੇ ਵੱਡੇ ਆਸ਼ਿਕ ਨੇ।